ਕਿਸਾਨ ਸਾਥੀਓ, ਇਸ ਵੀਡੀਓ ਦੇ ਵਿੱਚ ਆਪਾਂ ਕਰਨਾਲ ਵਾਲੇ ਪੋਰਟਲ ਤੇ ਬੀਜ ਬੁੱਕ ਕਰਨ ਬਾਰੇ ਜਾਣਦੇ ਹਾਂ ਕਿ ਬੀਜ ਬੁੱਕ ਕਿਵੇਂ ਕਰਨਾ ਹੈ। ਠੀਕ ਹੈ, ਸਭ ਤੋਂ ਪਹਿਲਾਂ ਗੂਗਲ ਤੇ ਜਾਓਗੇ, ਉੱਥੇ ਜਾ ਕੇ ਲਿਖੋਗੇ www.iiwbrseed.in ਲਿਖ ਕੇ ਕਲਿੱਕ ਕਰੋਗੇ ਤਾਂ ਅੱਗੇ ਆਹ ਵਿੰਡੋ ਖੁੱਲੂਗੀ। ਹੁਣ ਇਸ ਵਿੰਡੋ ਦੇ ਵਿੱਚ ਜਿੱਥੇ ਲਿਖਿਆ ਨਾ ਫਾਰਮਰ ਰਜਿਸਟ੍ਰੇਸ਼ਨ, ਤਾਂ ਨਵੇਂ ਬੰਦੇ ਇਹਦੇ ਉੱਤੇ ਕਲਿੱਕ ਕਰਕੇ ਫਾਰਮਰ ਰਜਿਸਟ੍ਰੇਸ਼ਨ ਤੇ ਜਾਣਗੇ ਤੇ ਫਿਰ ਤੁਸੀਂ ਥੱਲੇ ਨੂੰ ਸਕਰੋਲ ਕਰੋਗੇ ਇਸ ਨੂੰ। ਜਦੋਂ ਥੱਲੇ ਜਾਓਗੇ ਤਾਂ ਇੱਥੇ ਆਪਾਂ ਆਪਦੀ ਡਿਟੇਲ ਭਰਾਂਗੇ। ਠੀਕ ਹੈ, ਇਹ ਕੀ ਕੀ ਡਿਟੇਲ ਭਰਾਂਗੇ, ਉਹ ਆਪਾਂ ਆਪਣਾ ਪੂਰਾ ਨਾਮ, ਪਤਾ, ਸਾਰੀਆਂ ਚੀਜ਼ਾਂ। ਠੀਕ ਹੈ, ਹੁਣ ਇਹ 'ਤੇ OTP ਨਹੀਂ ਲੈ ਰਿਹਾ ਇਹ। ਠੀਕ ਹੈ, ਸਿੱਧਾ ਹੀ ਮੈਂ ਆਪਣਾ ਨਾਮ ਭਰਿਆ। ਨਾਮ ਭਰਨ ਤੋਂ ਬਾਅਦ 'ਚ ਮੈਂ ਆਪਦਾ 10 ਅੰਕਾਂ ਦਾ ਮੋਬਾਈਲ ਨੰਬਰ ਭਰਤਾ। ਚਲੋ ਪਹਿਲਾਂ ਨਾਮ ਭਰੀਏ, ਕੁਲਦੀਪ ਸਿੰਘ ਨਾਮ ਭਰਤਾ। ਇੱਥੇ ਆਪਦਾ ਮੋਬਾਈਲ ਨੰਬਰ ਲਿਖਤਾ। ਮੋਬਾਈਲ ਨੰਬਰ ਲਿਖ ਕੇ ਹੇਠਲੇ ਪਾਸੇ ਆਪਦੀ ਈਮੇਲ ID, ਜੋ ਵੀ ਮੇਰੀ ਈਮੇਲ ID ਹੈ, ਮੈਂ ਉਹ ਭਰ ਦਿੱਤੀ। ਤੁਹਾਡੇ ਕੋਲ ਈਮੇਲ ID ਨਹੀਂ ਹੈ, ਨਹੀਂ ਭਰਨੀ ਚਾਹੁੰਦੇ, ਕੋਈ ਗੱਲ ਨਹੀਂ ਹੈਗੀ। ਇਸ ਤੋਂ ਬਾਅਦ 'ਚ ਆਪਾਂ ਆਪਦੇ ਆਧਾਰ ਦੇ ਜਿਹੜੇ 12 ਅੰਕ ਹੈਗੇ ਆ, ਉਹ ਭਰ ਦੇਣੇ ਆ। ਆਧਾਰ ਤੋਂ ਬਾਅਦ ਦੇ ਵਿੱਚ ਆਪਣਾ ਜਨਮ ਕਿਹੜੇ ਸਾਲ 'ਚ ਹੋਇਆ ਹੈ, ਉਹ ਆਪਾਂ ਹੇਠਲੇ ਖਾਨੇ ਦੇ ਵਿੱਚ ਸਾਲ ਭਰ ਦੇਣਾ। ਇਹ ਸਾਲ ਭਰਨਾ ਇਸ ਕਰਕੇ ਜ਼ਰੂਰੀ ਹੈ ਕਿਉਂਕਿ ਇਹ ਦੇਖਣਾ ਚਾਹੁੰਦੇ ਕਿ ਤੁਸੀਂ 18 ਸਾਲ ਤੋਂ ਵੱਡੇ ਹੋ। ਇਸ ਤੋਂ ਬਾਅਦ ਦੇ ਵਿੱਚ ਅੱਗੇ ਆਪਾਂ ਆਪਣੀ ਸਟੇਟ ਭਰਾਂਗੇ। ਪੰਜਾਬ ਹੈ ਤਾਂ ਪੰਜਾਬ ਭਰ ਦਿਆਂਗੇ। ਅੱਗੇ ਤੁਸੀਂ ਇੱਥੇ ਆਪਦਾ ਜ਼ਿਲ੍ਹਾ ਚੁਣ ਕੇ ਜ਼ਿਲ੍ਹਾ ਭਰ ਦੇਣਾ ਹੈ। ਇਸ ਤੋਂ ਬਾਅਦ ਦੇ ਵਿੱਚ ਤੁਸੀਂ ਆਪਣਾ ਐਡਰੈਸ ਲਿਖੋਗੇ, ਪਿੰਨ ਕੋਡ ਲਿਖੋਗੇ, ਪਿੰਡ ਦਾ ਨਾਮ, ਤਹਿਸੀਲ ਦਾ ਨਾਮ, ਇਹ ਆਪਣਾ ਭਰਤਾ। ਫਿਰ ਇਸ ਤੋਂ ਥੱਲੇ ਦੋ ਖਾਨੇ ਆਉਣਗੇ ਕਿ ਆਪਾਂ ਆਪਦਾ ਕੋਈ ਪਾਸਵਰਡ ਰੱਖਣਾ ਹੈ। ਪਾਸਵਰਡ ਕੋਈ ਸੌਖਾ ਜਿਹਾ ਪਾਸਵਰਡ, 1234, ਆਪਦਾ ਨਾਮ ਜਾਂ ਕੋਈ ਹੋਰ ਜਿਹੜਾ ਤੁਹਾਨੂੰ ਯਾਦ ਰਹਿ ਜੇ, ਉਹ ਆਪਣਾ ਪਾਸਵਰਡ ਇੱਥੇ ਦੋ ਵਾਰੀ ਭਰ ਦੇਣਾ ਹੈ। ਜਦੋਂ ਦੋ ਵਾਰੀ ਪਾਸਵਰਡ ਭਰਤਾ, ਇਸ ਤੋਂ ਬਾਅਦ ਦੇ ਵਿੱਚ ਤੁਸੀਂ ਥੱਲੇ ਜਾਣਾ ਹੈ। ਥੱਲੇ ਜਾਣ ਕੇ ਤੇ ਆਹ ਹਰਾ ਜਿਹਾ ਬਟਨ ਨੱਪ ਕੇ ਤੇ ਇਹ ਤੇ ਰਜਿਸਟਰ ਕਰ ਦੇਣਾ। ਠੀਕ ਹੈ, ਹਰੇ ਬਟਨ ਦੇ ਉੱਤੇ ਨੱਪ ਕੇ ਰਜਿਸਟਰ ਕਰ ਦੇਣਾ ਹੈ। ਇਸ ਤੋਂ ਬਾਅਦ ਦੇ ਵਿੱਚ ਅਗਲਾ ਖਾਨਾ ਆ ਜਾਏਗਾ, ਜਿਵੇਂ ਕਿ ਇਹ ਦੇਖੋ, ਇਹ ਖੁੱਲ ਗਿਆ। ਹੁਣ ਇਹਦੇ ਵਿੱਚ ਤੁਸੀਂ ਪਹਿਲਾਂ ਆਪਦੇ ਫੈਮਿਲੀ ਮੈਂਬਰ ਐਡ ਕਰ ਲਿਓ। ਚਾਰ ਮੈਂਬਰ ਆਪਦੇ ਹੋਰ ਆਪਦੇ ਨਾਲ ਐਡ ਕਰ ਸਕਦੇ ਹੋ। ਇੱਥੇ ਰਿਸ਼ਤਾ ਨਹੀਂ ਲਿਖਣਾ ਕਿ ਤੁਸੀਂ ਉਹਦਾ ਕੀ ਰਿਸ਼ਤਾ ਹੈ। ਤੁਸੀਂ ਚਾਰ ਬੰਦਿਆਂ ਦੇ ਹੋਰ ਆਧਾਰ ਕਾਰਡ ਆਪਦੇ ਇੱਥੇ ਐਡ ਕਰ ਸਕਦੇ ਹੋ। ਭਾਵੇਂ ਕਿ ਇਹ ਨਾਲ ਮੰਗਦਾ ਹੈ ਕਿ ਫੋਟੋ ਵੀ ਅਪਲੋਡ ਕਰੋ, ਪਰੰਤੂ ਜੇ ਨਹੀਂ ਕਰੋਗੇ ਤਾਂ ਵੀ ਠੀਕ ਹੈ, ਕੋਈ ਗੱਲ ਨਹੀਂ, ਉਹ ਤੋਂ ਬਿਨਾਂ ਵੀ ਐਡ ਹੋ ਜਾਂਦਾ ਹੈ। ਤਾਂ ਪਹਿਲਾਂ ਇੱਕ ਮੈਂਬਰ ਦਾ ਨਾਮ, ਫਿਰ ਉਹਦਾ ਆਧਾਰ ਕਾਰਡ ਦਾ ਨੰਬਰ, ਫਿਰ ਉਹਦੀ ਡੇਟ ਆਫ ਬਰਥ ਤੇ ਫਿਰ ਆ ਥੱਲੇ ਨੀਲਾ ਬਟਨ ਨੱਪ ਕੇ ਐਡ ਕਰ ਦੇਣਾ। ਫਿਰ ਇੱਕ ਤੋਂ ਬਾਅਦ ਇੱਕ, ਇੱਕ ਤੋਂ ਬਾਅਦ ਇੱਕ, ਇੱਕ ਤੋਂ ਇੱਕ ਬਾਅਦ ਇੱਕ, ਇਸ ਤਰ੍ਹਾਂ ਕਰਕੇ ਤੁਸੀਂ ਚਾਰ ਮੈਂਬਰ ਐਡ ਕਰ ਦੇਣੇ ਹੈ।
ਚਾਰ ਮੈਂਬਰ ਤੁਸੀਂ ਆਪਣੇ ਐਡ ਕਰਤੇ। ਜੇ ਆਧਾਰ ਕਾਰਡ ਦੀਆਂ ਫੋਟੋ ਇੱਥੇ ਚੜਾਉਣੀਆਂ ਚਾਹੋ, ਬੰਦੇ ਦੀ ਫੋਟੋ ਲਾਉਣੀ ਚਾਹੋ, ਉਹ ਸਾਰਾ ਤੁਸੀਂ ਲਾ ਸਕਦੇ ਹੋ। ਇਹ ਜਿਹੜਾ ਹੈਗਾ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ, ਠੀਕ ਹੈ। ਜਿਸ ਤਰ੍ਹਾਂ ਕਿ ਮੈਂ ਆਹ ਇੱਥੇ ਲਾ ਦਿੱਤੀਆਂ, ਜੇ ਨਹੀਂ ਹੈਗੀਆਂ ਤੇ ਤਾਂ ਵੀ ਚੱਕਦਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਇਹ ਕਰਤਾ, ਇਹ ਜਿਹੜਾ ਹੈਗਾ ਹੋ ਗਿਆ। ਇਸ ਤੋਂ ਬਾਅਦ ਦੇ ਵਿੱਚ ਇੱਕ ਤੋਂ ਬਾਅਦ 2, 3, 4 ਜਿੰਨੇ ਵੀ ਹੈਗੇ, ਇੱਥੇ ਦੁਬਾਰਾ ਫਿਰ ਕਲਿੱਕ ਕਰਾਂਗੇ, ਇੱਕ ਬੰਦਾ ਹੋਰ ਐਡ ਹੋ ਜੂ, ਫੇਰ ਹੋਰ ਹੋ ਜੂ। ਐਂ ਕਰਕੇ ਆਪਾਂ ਚਾਰ ਬੰਦੇ ਐਡ ਕਰ ਸਕਦੇ ਹਾਂ। ਹੁਣ ਆ ਆਪਾਂ ਚਾਰ ਜਣੇ ਐਡ ਕਰਤੇ ਤੇ ਠੀਕ ਹੈ, ਹੋ ਗਏ। ਇਹ ਚਾਰੇ ਐਡ ਹੋਣ ਤੋਂ ਬਾਅਦ ਚ ਹੁਣ ਆਪਾਂ ਅਗਲਾ ਕੰਮ ਕਰਦੇ ਆਂ। ਆ ਇਧਰਲੇ ਪਾਸੇ ਦੇਖਿਓ, ਇਹ ਚਾਰ ਬੰਦੇ ਆਪਣੇ ਐਡ ਹੋਏ ਆ। ਹੁਣ ਇੱਥੋਂ ਤੁਸੀਂ ਐਡਿਟ ਕਰ ਸਕਦੇ ਹੋ, ਬੰਦੇ ਦੀ ਫੋਟੋ ਲਾਉਣੀ ਹੈ, ਆਧਾਰ ਕਾਰਡ ਦੀ ਫੋਟੋ ਲਾਉਣੀ, ਤੁਸੀਂ ਲਾ ਸਕਦੇ ਹੋ, ਠੀਕ ਹੈ। ਤਾਂ ਹੁਣ ਤੁਸੀਂ ਆ ਦੂਜੇ ਪਾਸੇ ਆਓ, ਇੱਥੇ ਦੇਖੋ ਇਹ, ਹਾਂ, ਇੱਥੇ ਕੀ ਲਿਖਿਆ? ਸੀਡ ਬੁਕਿੰਗ, ਹੈ ਨਾ? ਇਹ ਜਿਹੜੀ ਬੀਜ ਦੀ ਬੁਕਿੰਗ ਬਾਰੇ ਲਿਖਿਆ ਹੈ। ਤਾਂ ਫਿਰ ਆ ਸਭ ਤੋਂ ਪਹਿਲਾਂ ਆਪਾਂ ਚਾਰ ਮੈਂਬਰ ਐਡ ਕੀਤੇ ਆ। ਮੈਂ ਪਹਿਲਾਂ ਕੁਲਦੀਪ ਸਿੰਘ ਦਾ ਨਾਮ ਲਿਖਤਾ। ਕੁਲਦੀਪ ਸਿੰਘ ਦੇ ਨਾਮ ਤੇ ਆਹ ਥੱਲੇ ਨੂੰ ਆ ਗਿਆ, ਵੈਰਾਈਟੀ ਸਿਲੈਕਟ ਕਰ ਲਈ ਕਿ 371 ਚਾਹੀਦਾ। ਜਿਹੜੀਆਂ ਵੈਰਾਈਟੀਆਂ ਇਹ 'ਚ ਸਿਰਫ ਇਹੀ ਵੈਰਾਈਟੀਆਂ ਮਿਲਣੀਆਂ। ਤੇ ਇੱਥੇ ਕਿੰਨਾ ਚਾਹੀਦਾ ਹੈ? ਅੱਗੇ 10 ਕਿਲੋ ਲਿਖ ਦੂੰਗਾ, ਠੀਕ ਹੈ। ਵੈਰਾਈਟੀ ਆਪਾਂ ਸਿਲੈਕਟ ਕਰ ਲਈ, ਚੱਲ ਵੀ ਹੋ ਜਾ, ਜਲਦੀ ਕਰ। ਤਾਂ ਹੋ ਗਈ। ਇੱਥੇ ਆਪਾਂ ਦੁਬਾਰਾ ਉੱਥੇ ਥੱਲੇ ਜਾਂਦੇ ਹਾਂ, 10 ਕਿਲੋ ਹੋ ਗਈ, ਇਹਨੂੰ ਮੈਂ ਬੁੱਕ ਕਰਤਾ, ਠੀਕ। ਹੁਣ ਇਸੇ ਤਰੀਕੇ ਨਾਲ ਮੇਰੇ ਆ ਗਿਆ ਬੁਕਿੰਗ ਸਕਸੈਸਫੁਲ। ਜਿਹੜੇ ਮੈਂ ਬਾਕੀ ਹੋਰ ਤਿੰਨ ਮੈਂਬਰ ਆਪਦੀ ਆਈਡੀ ਤੇ ਹੋਰ ਰਜਿਸਟਰਡ ਕੀਤੇ ਹੈ, ਤਾਂ ਮੈਂ ਤਿੰਨਾਂ ਦੇ ਨਾਮ ਲਿਖ ਲਿਖ ਕੇ ਉਹਨਾਂ ਤਿੰਨਾਂ ਦੇ ਨਾਮ ਦੇ ਉੱਤੇ ਵੀ ਬੁਕਿੰਗ ਕਰ ਸਕਦਾ। ਵੈਸੇ ਮੈਂ ਪੰਜ ਬੰਦੇ ਐਡ ਕਰ ਸਕਦਾ ਸੀ, ਚਾਰ ਬੰਦੇ ਹੋਰ ਐਡ ਕਰ ਸਕਦਾ ਸੀ, ਪਰੰਤੂ ਮੈਂ ਜਿਹੜੇ ਹੈਗੇ ਤਿੰਨ ਮੈਂਬਰ ਐਡ ਕੀਤੇ ਆ ਹੋਰ। ਤਾਂ ਇਹਨਾਂ ਦੇ ਨਾਮ ਤੇ ਆਪਾਂ ਸਾਰਿਆਂ ਦੇ ਨਾਮ ਤੇ ਜਿਹੜੀ ਬੁਕਿੰਗ ਕਰ ਦਿੱਤੀ ਇੱਕ ਇੱਕ ਕਰਕੇ, ਠੀਕ। ਹੁਣ ਲਾਸਟ ਤੇ ਆਪਾਂ ਦੁਬਾਰਾ ਫਿਰ ਕੁਲਦੀਪ ਸਿੰਘ ਦੇ ਨਾਂ ਤੇ ਬੁਕਿੰਗ ਕਰਕੇ ਦੇਖ ਰਹੇ ਹਾਂ ਕਿ ਕੀ ਪਤਾ ਦੁਬਾਰਾ ਤੁੱਕਾ ਚੱਲ ਜੇ, ਪਰੰਤੂ ਨਹੀਂ, ਇੱਕ ਬੰਦੇ ਦੇ ਨਾਮ ਤੇ ਇੱਕ ਬੁਕਿੰਗ ਹੁੰਦੀ ਹੈ। ਤਾਂ ਟੋਟਲ ਜਿਹੜੀ ਬੁਕਿੰਗ ਹੋ ਗਈ ਹੈ। ਹੁਣ ਮੈਨੂੰ ਕੀ ਪਤਾ ਲੱਗੂਗਾ ਕਿ ਮੇਰੀ ਬੁਕਿੰਗ ਹੋ ਚੁੱਕੀ ਹੈ? ਤੇ ਮੈਂ ਫਿਰ ਇੱਧਰ ਜਾਊਂਗਾ, ਦੇਖੋ ਇੱਧਰ ਇਹ ਲਿਖਿਆ ਹੋਇਆ ਨਾ, ਹਾਂ, ਮਾਈ ਬੁਕਿੰਗ, ਇਹਦੇ ਤੇ ਮੈਂ ਕਲਿੱਕ ਕੀਤਾ ਤੇ ਮੈਨੂੰ ਆ ਸਾਹਮਣੇ ਆ ਗਿਆ ਕਿ ਮੇਰਾ ਕਿੰਨਾ ਕਿੰਨਾ ਬੀ ਬੁੱਕ ਹੋਇਆ। ਦਿਸ ਗਿਆ ਨਾ ਕਿ ਕਿੰਨਾ ਕਿੰਨਾ ਬੀ ਬੁੱਕ ਹੋਇਆ। ਆ ਚਾਰ ਆਈਡੀ ਤੋਂ ਮੈਂ ਬੁੱਕ ਕੀਤਾ, ਇੱਕ ਆਪਦੇ ਦੇ ਨਾਲ ਤਿੰਨ ਆਧਾਰ ਕਾਰਡ ਹੋਰ ਜੀ ਕੀਤੇ, ਕਿਹੜੀ ਕਿਹੜੀ ਵੈਰਾਈਟੀ ਕਿੰਨੀ ਕਿੰਨੀ ਕੀਤੀ ਹੈ, ਇੱਥੋਂ ਜਿਹੜਾ ਹੈਗਾ ਮੈਨੂੰ ਸਾਰਾ ਪਤਾ ਲੱਗ ਗਿਆ। ਕਲੀਅਰ? ਮੈਂ ਇਹਦੇ ਬਾਰੇ ਹੋਰ ਕੋਈ ਜਾਣਨਾ ਚਾਹਣਾ ਹੈ ਤੇ ਇੱਥੇ ਉੱਤੇ ਹੋਮ ਬਟਨ ਹੈ, ਮੈਂ ਹੋਮ ਦੇ ਉੱਤੇ ਜਾਂਦਾ ਹੈ। ਹੋਮ ਦੇ ਉੱਤੇ ਜਾ ਕੇ ਮੇਰਾ ਸਾਰਾ ਪਿਆ, ਆਪਦੀ ਪ੍ਰੋਫਾਈਲ ਬਦਲ ਸਕਦਾ ਹਾਂ, ਆਪਦੀਆਂ ਬੁਕਿੰਗ ਦੇਖ ਸਕਦਾ ਹਾਂ, ਮੇਰਾ ਬੀ ਬੁੱਕ ਹੋਇਆ ਜਾਂ ਨਹੀਂ ਹੋਇਆ ਉਹ ਦੇਖ ਸਕਦਾ ਹਾਂ, ਲੌਗ ਆਊਟ ਕਰ ਸਕਦਾ ਹਾਂ। ਤੇ ਜੇਕਰ ਮੈਂ, ਕਿਉਂਕਿ ਮੈਂ ਹਜੇ ਇੱਕ ਮੈਂਬਰ ਘੱਟ ਐਡ ਕੀਤਾ, ਮੈਂ ਇੱਕ ਮੈਂਬਰ ਹੋਰ ਐਡ ਕਰਨਾ ਚਾਹਾਂ ਤਾਂ ਇੱਕ ਆਪਦਾ ਮੈਂਬਰ ਹੋਰ ਐਡ ਕਰ ਸਕਦਾ ਹਾਂ। ਤਾਂ ਬੜਾ ਹੀ ਸੌਖਾ ਹੈ ਇਹ। ਇਸ ਸਮੇਂ ਮੈਂ ਤਾਂ ਇਹ ਕੀਤਾ ਹੈਗਾ ਰਾਤ ਨੂੰ 9 ਵਜੇ 17 ਸਤੰਬਰ ਦੀ ਤੇ ਪੋਰਟਲ ਚੱਲ ਰਿਹਾ ਸੀ। ਤਾਂ ਤੁਸੀਂ ਵੀ ਇਸ ਤਰੀਕੇ ਨਾਲ ਬੁਕਿੰਗ ਕਰ ਸਕਦੇ ਹੋ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।